ਹੈਲੋ ਜੀ, ਸਤਿ ਸ਼੍ਰੀ ਅਕਾਲ। Aulakh family channel ਤੇ ਤੁਹਾਡਾ ਸਵਾਗਤ ਹੈ। ਲਓ ਜੀ, ਆਪਾਂ ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਜ ਤਰੀਕ ਹੈਗੀ ਹੈ ਜੀ 31 ਅਗਸਤ, ਦਿਨ ਹੈਗਾ ਜੀ ਐਤਵਾਰ ਦਾ। ਤੇ ਬਹੁਤ ਸਾਰੀਆਂ ਭੈਣਾਂ ਦੇ ਮੈਨੂੰ ਫੋਨ ਆਏ, ਬਹੁਤ ਸਾਰੀਆਂ ਭੈਣਾਂ ਦੇ ਮੈਨੂੰ ਕਮੈਂਟ ਆਏ ਵੀ ਤੁਹਾਡੀ ਮੰਮੀ ਕਿਵੇਂ ਨੇ ਤੇ ਅਮਰਤ ਕਿਵੇਂ ਨੇ। ਵਾਹਿਗੁਰੂ ਦੀ ਕਿਰਪਾ ਨਾਲ ਜੀ ਮੰਮੀ ਵੀ ਠੀਕ ਨੇ ਤੇ ਅਮਰਤ ਨੂੰ ਵੀ ਥੋੜ੍ਹਾ ਜਿਹਾ ਜੀ ਦਵਾਈ ਨਾਲ ਫਰਕ ਆ। ਪਰ ਹੁਣ ਕੁਛ ਹਜੇ ਰੋਟੀ ਤਾਂ ਨਹੀਂ ਖਾਂਦੇ ਜੀ ਭਾਰੀ ਚੀਜ਼, ਪਰ ਥੋੜ੍ਹਾ ਜਿਹਾ ਦਵਾਈ ਨਾਲ ਅੱਗੇ ਨਾਲੋਂ ਫਰਕ ਆ ਜੀ। ਤੁਹਾਨੂੰ ਪਤਾ ਜਦੋਂ ਮਤਲਬ ਠੀਕ ਹੋ ਜਾਂਦਾ ਜੀ, ਜੀਅ ਲੱਗਣ ਲੱਗ ਜਾਂਦਾ ਘਰੇ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਨੂੰ ਆਪੋ ਆਪਦੇ ਘਰੇ ਤੰਦਰੁਸਤੀ ਦੇਵੇ ਤੇ ਸਾਰੇ ਆਪੋ ਆਪਦੇ ਘਰੇ ਖੁਸ਼ ਰਹਿਣ ਜੀ। ਤੇ ਹੋਰ ਦੱਸੋ ਜੀ, ਤੁਸੀਂ ਸਾਰੇ ਕਿਵੇਂ ਹੋ? ਤੇ ਅਸੀਂ ਸਾਰੇ ਠੀਕ ਠਾਕ ਆ ਜੀ। ਅੱਜ ਟਾਈਮ ਹੁਣ ਹੋ ਗਿਆ ਜੀ ਸਵੇਰ ਦੇ 7:30 ਵੱਜ ਗਏ ਜੀ, ਸੁਬਾਹ ਦੇ 7:30 ਵੱਜ ਗਏ। ਅੱਜ ਤੁਸੀਂ ਸੱਚ ਨਹੀਂ ਮੰਨਣਾ, ਸਵੇਰੇ 5 ਵਜੇ ਦਾ ਮੀਂਹ ਪੈ ਰਿਹਾ ਜੀ। ਮੀਂਹ ਵੀ ਇੰਨਾ ਜ਼ਿਆਦਾ ਪੈ ਰਿਹਾ, ਬਹੁਤ ਜ਼ਿਆਦਾ। ਲਓ ਜੀ, ਤੁਸੀਂ ਮੀਂਹ ਦੇਖੋ ਹੁਣ। ਲਓ ਜੀ, ਇੱਥੇ ਮੈਂ ਗੁੰਨਣ ਲੱਗ ਗਈ ਸੀਗੀ ਆਟਾ। ਸਵੇਰ ਦੇ 7:30 ਹੋਏ ਨੇ ਜੀ, ਸੁਬਾਹ ਦੀ ਆਪਾਂ ਰੋਟੀ ਖਾਣ ਲੱਗ ਗਏ ਹਾਂ। ਤੇ ਬਾਕੀ ਮੀਂਹ ਜੀ ਬਹੁਤ ਜ਼ਿਆਦਾ ਪੈ ਰਿਹਾ, ਵਾਹਿਗੁਰੂ ਸੁੱਖ ਰੱਖੇ ਜੀ। ਹੁਣ ਤਾਂ ਮੀਂਹ ਨਾ ਹੀ ਆਵੇ, ਕਿਉਂਕਿ ਤੁਹਾਨੂੰ ਪਹਿਲਾਂ ਵੀ ਪਤਾ ਜੀ, ਕਈ ਦਿਨ ਮੀਂਹ ਲਗਾਤਾਰ ਪੈਣ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਏ। ਚਲੋ ਵਾਹਿਗੁਰੂ ਦੀ ਇੰਨੀ ਕਿਰਪਾ ਜੀ, ਆਪਣੇ ਪਿੰਡ ਕੋਈ ਐਦਾਂ ਦੀ ਗੱਲ ਨਹੀਂ ਵੀ ਪਾਣੀ ਆ ਜਾਂ ਕੋਈ ਮਤਲਬ ਐਦਾਂ ਫਸਲ ਖਰਾਬ ਹੋਈ ਆ। ਵਾਹਿਗੁਰੂ ਦੀ ਬਹੁਤ ਜ਼ਿਆਦਾ ਕਿਰਪਾ ਜੀ। ਇੱਧਰ ਵੈਸੇ ਠੀਕ ਆ, ਮੀਂਹ ਤਾਂ ਵੈਸੇ ਪਈ ਜਾਂਦਾ, ਪਰ ਉੱਧਰਲਾ ਜੀ ਬਹੁਤ ਜ਼ਿਆਦਾ ਫਿਕਰ ਹੋਇਆ ਪਿਆ ਜਿੱਧਰ ਹੜ੍ਹ ਆਏ ਨੇ ਜੀ, ਕਿਉਂਕਿ ਉੱਧਰ ਤੁਹਾਨੂੰ ਪਤਾ ਬਹੁਤ ਇੱਕ ਦੂਜੇ ਤੋਂ ਵਿਚਾਰੇ ਵਿਛੜ ਗਏ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਆਪਣੇ ਗੁਰਦੁਆਰਾ ਸਾਹਿਬ ਤੋਂ ਵੀ ਜੀ ਕੱਲ੍ਹ ਦੀਆਂ ਅਨਾਉਂਸਮੈਂਟਾਂ ਹੋ ਰਹੀਆਂ ਨੇ, ਬਾਬਾ ਜੀ ਅਨਾਉਂਸਮੈਂਟਾਂ ਕਰਦੇ ਨੇ ਵੀ ਹੜ੍ਹ ਪੀੜਤਾਂ ਵਾਸਤੇ ਕਣਕ, ਦਾਲਾਂ, ਚੌਲ, ਜੋ ਵੀ ਸ਼ਰਧਾ ਅਨੁਸਾਰ ਸਮਾਨ ਸਾਰੇ ਦੇਈ ਜਾਂਦੇ ਨੇ ਜੀ, ਕਿਉਂਕਿ ਉਹਨਾਂ ਦੀ ਆਪਾਂ ਨੇ ਹੈਲਪ ਕਰਕੇ ਆਉਣੀ ਆ। ਮੇਰੀਆਂ ਸਾਰੇ ਭੈਣ ਭਾਈਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਸਾਰੇ ਉਹਨਾਂ ਦੀ ਜ਼ਰੂਰ ਮਦਦ ਕਰੋ ਤੇ ਬਾਕੀ ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖੇ ਜੀ, ਛੇਤੀ ਤੋਂ ਛੇਤੀ ਉਹ ਆਪੋ ਆਪਦੇ ਘਰੇ ਆ ਜਾਣ, ਕਿਉਂਕਿ ਬੰਦੇ ਤਾਂ ਜੀ ਇੱਕ ਦੂਜੇ ਦਾ ਘਰ ਛੱਡ ਕੇ ਇੱਧਰ ਉੱਧਰ ਵਗ ਜਾਂਦੇ ਨੇ, ਪਰ ਪਸ਼ੂਆਂ ਦਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਜੀ, ਕਿਉਂਕਿ ਪਸ਼ੂ ਵਿਚਾਰੇ ਬੇਜ਼ੁਬਾਨ, ਬੋਲ ਕੇ ਵੀ ਨਹੀਂ ਦੱਸ ਸਕਦੇ ਉਹਨਾਂ ਨੂੰ ਕਿੰਨੀ ਤਕਲੀਫ ਆ। ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ। ਵਾਹਿਗੁਰੂ ਕਿਰਪਾ ਰੱਖੇ ਸੱਚੇ ਪਾਤਸ਼ਾਹ, ਐਦਾਂ ਦਾ ਕੁਛ ਵੀ ਨਾ ਹੋਵੇ, ਬਾਕੀ ਮੀਂਹ ਬੰਦ ਹੋ ਜਾਣ ਜੀ।
ਲਓ ਜੀ, ਇੱਥੇ ਟਾਈਮ ਹੋ ਗਿਆ ਸੀਗਾ 11 ਵਜੇ ਦਾ। ਅਸੀਂ 11 ਵਜੇ ਘਰੋਂ ਤੁਰ ਪਏ ਸੀਗੇ। ਐਤਵਾਰ ਵਾਲੇ ਦਿਨ ਹੀ ਜੀ ਅਸੀਂ ਜਾਣਾ ਸੀਗਾ ਪਤਾ ਲੈਣ। ਇਹ 31 ਤਰੀਕ ਦੀ ਵੀਡੀਓ ਆ ਜੀ, ਦਿਨ ਐਤਵਾਰ ਦੀ ਹੋਈ, ਜਦੋਂ ਮੈਂ ਸੁਬਾਹ 7:30 ਤੁਹਾਨੂੰ ਦੱਸਿਆ ਆਟਾ ਗੁੰਨ੍ਹਦੀ ਸੀ, ਉਹਦੇ ਨਾਲ ਹੀ ਮੈਂ ਸਾਰੇ ਕੰਮ ਕਰਕੇ ਜੀ, ਉਸ ਤੋਂ ਬਾਅਦ ਅਸੀਂ ਮੇਰੇ ਜੀਜੇ ਦਾ ਪਤਾ ਲੈਣ ਵਗ ਗਏ ਸੀਗੇ।
ਉਹਨਾਂ ਦੇ ਕਰੰਟ ਲੱਗ ਗਿਆ ਸੀਗਾ। ਅਸੀਂ ਉੱਥੇ ਨੂੰ ਜਾ ਰਹੇ ਹਾਂ ਜੀ। ਉੱਥੇ ਮੇਰੇ ਤੋਂ ਕੋਈ ਵੀਡੀਓ ਨਹੀਂ ਬਣੀ, ਨਾ ਹੀ ਮੈਂ ਬਣਾਈ ਆ। ਤੁਹਾਨੂੰ ਪਤਾ ਵੀ ਬਸ ਕੋਈ ਵੀਡੀਓ 'ਚ ਆਉਣਾ ਚਾਹੁੰਦਾ, ਕੋਈ ਨਹੀਂ। ਮੈਂ ਜੀ ਉਹਨਾਂ ਦੀ ਕੋਈ ਵੀਡੀਓ ਨਹੀਂ ਬਣਾਈ ਹੈਗੀ। ਅਤੇ ਉਹ ਤੋਂ ਬਾਅਦ ਇੱਥੇ ਹੋ ਗਿਆ ਜੀ ਦੂਸਰਾ ਦਿਨ। ਇਹ ਦੂਸਰੇ ਦਿਨ ਦਾ ਦੁਪਹਿਰ ਦੇ 1 ਵੱਜ ਗਿਆ ਸੀਗਾ ਜੀ ਦੂਸਰੇ ਦਿਨ ਦਾ। ਇੱਥੇ ਸੀਗਾ 1 ਸਤੰਬਰ, ਦਿਨ ਸੋਮਵਾਰ ਦੀ ਵੀਡੀਓ ਆ ਇਹ। ਅਤੇ ਮੈਂ ਦੁਪਹਿਰੇ ਜੀ, ਬੱਚੇ ਤੁਹਾਨੂੰ ਪਤਾ ਸਕੂਲੋਂ ਛੁੱਟੀਆਂ ਹੋ ਗਈਆਂ ਸੀਗੀਆਂ, ਬੱਚਿਆਂ ਦਾ ਸਾਰਾ ਦਿਨ ਖਾਣਾ ਹੀ ਨਹੀਂ ਮੁੱਕਦਾ ਹੈਗਾ ਜੀ। ਮੰਮੀ ਸਾਨੂੰ ਭੁੱਖ ਲੱਗੀ ਆ, ਮੰਮੀ ਸਾਨੂੰ ਭੁੱਖ ਲੱਗੀ ਆ। ਦੱਸੋ ਜੀ ਇਹਨਾਂ ਨੂੰ ਕੀ ਦੇਈ ਜਾਈਏ ਖਾਣ ਨੂੰ ਸਾਰਾ ਦਿਨ? ਤੁਸੀਂ ਸਾਰੇ ਜਾਣੇ ਮੈਨੂੰ ਦੱਸਿਓ ਕਿਹਨਾਂ ਦੇ ਬੱਚਿਆਂ ਨੂੰ ਜ਼ਿਆਦਾ ਭੁੱਖ ਲੱਗਦੀ ਆ ਘਰੇ ਰਹਿ ਕੇ। ਲਓ ਜੀ, ਇੱਥੇ ਮੈਂ ਬਣਾਉਣ ਲੱਗਦੀ ਸੀਗੀ ਨੂਣ ਮਿਰਚਾਂ ਵਾਲੇ ਚੌਲ। ਲਓ ਜੀ, ਸਾਰੇ ਅਸੀਂ ਦੁਪਹਿਰੇ ਬੈਠੇ ਸੀਗੇ, ਅਮਰਤ ਵੀ ਆ ਗਏ ਸੀਗੇ ਜੌਬ ਤੋਂ ਅਤੇ ਜਬਕਿ ਉਹਨਾਂ ਦੀ ਭੂਆ ਵੀ ਆਈ ਹੋਈ ਸੀ। ਅਸੀਂ ਸਾਰੇ ਜਾਣੇ ਬੈਠੇ ਗੱਲਾਂ ਕਰਦੇ ਸੀ। ਉਹ ਉੱਧਰ ਮੈਂ ਬਣਾਉਣ ਲੱਗ ਗਈ ਸੀਗੀ ਚੌਲ। ਲਓ ਜੀ, ਮੈਂ ਕੁੱਕਰ ਧੋ ਕੇ ਧਰਤਾ ਸੀਗਾ ਇੱਥੇ ਅਤੇ ਹੁਣ ਆਪਾਂ ਲਾਵਾਂਗੇ ਜੀ ਚੌਲਾਂ। ਮੈਂ ਤੜਕਾ ਲਾ ਕੇ ਚੌਲਾਂ ਨੂੰ ਵਿੱਚ ਹੀ ਪਾ ਕੇ ਵਿੱਚ ਹੀ ਆਲੂ ਪਿਆਜ਼ ਸੁੱਟ ਦੂੰਗੀ ਜੀ ਅਤੇ ਫਿਰ ਤਿੰਨ ਸੀਟੀਆਂ ਲਵਾ ਦੂੰਗੀ। ਬਸ ਡੇਢ ਕੁ ਕੌਲੀ ਚੌਲਾਂ ਦੀ ਬਣਾਈ ਆਪਾਂ, ਜ਼ਿਆਦਾ ਨਹੀਂ ਚੌਲ ਬਣਾਉਣੇ ਕਿਉਂਕਿ ਹੁਣ ਆਪਣਾ ਦੁਪਹਿਰੇ ਦੁਪਹਿਰੇ ਬਸ ਸਰ ਜੂਗਾ। ਲਓ ਜੀ, ਇੱਥੇ ਮੈਂ ਪਾਤਾ ਸੀਗਾ ਤੇਲ। ਹੁਣ ਮੈਂ ਪਾ ਦੂੰਗੀ ਥੋੜ੍ਹਾ ਜਿਹਾ ਜੀਰਾ ਅਤੇ ਬਾਕੀ ਹੁਣ ਪਾ ਦਾਂਗੇ ਜੀ ਪਿਆਜ਼। ਤੇਲ ਪੂਰਾ ਗਰਮ ਹੋਊਗਾ, ਫਿਰ ਆਪਾਂ ਪਾਵਾਂਗੇ ਪਿਆਜ਼। ਲਓ ਜੀ, ਮੈਂ ਪਾਤੇ ਪਿਆਜ਼ ਇੱਥੇ। ਤੜਕਾ ਆਪਾਂ ਲਾ ਤਾ। ਲਓ, ਆਪਾਂ ਨੂਣ ਮਿਰਚਾਂ ਨੂੰ ਲਾ ਕੇ ਤੜਕਾ, ਕੁੱਕਰ ਬੰਦ ਕਰ ਦਾਂਗੇ, ਉਦੋਂ ਬਾਅਦ ਚੌਲ ਬਣ ਜਾਣਗੇ ਜੀ। ਲਓ ਜੀ, ਤੜਕਾ ਇੱਥੇ ਆਪਣਾ ਭੁੱਜਣ ਵਾਲਾ ਹੀ ਸੀਗਾ, ਮੈਂ ਪਾਤੇ ਸੀਗੇ ਬਸ ਚੌਲ ਅਤੇ ਆਲੂ ਪਾਉਣ ਵਾਲੇ ਸੀਗੇ। ਦੇਖੋ ਮੈਂ ਤੜਕਾ ਭੁੰਨਦੀ, ਦੇਖੋ ਥੋੜ੍ਹਾ ਹੀ ਪਾਇਆ ਤੇਲ। ਤੇਲ ਨਾਲ ਨਾ ਤੇਜ਼ਾਬ ਜਿਹਾ ਬਹੁਤ ਜ਼ਿਆਦਾ ਬਣ ਜਾਂਦਾ ਸਾਰਿਆਂ ਦੀ, ਪਰ ਚੌਲ ਲੱਗਦੇ ਸਵਾਦ ਨੇ ਜੀ, ਪਰ ਤੁਹਾਨੂੰ ਪਤਾ ਹੀ ਆ ਬਸ ਘੱਟ ਹੀ ਖਾਧੇ ਜਾਂਦੇ ਨੇ। ਚਲੋ ਜੀ, ਇੱਥੇ ਬਣ ਰਹੇ ਨੇ ਆਪਣੇ ਚੌਲ, ਆਪਾਂ ਮਿਲਦੇ ਹਾਂ ਚੌਲ। ਲਓ ਜੀ, ਇੱਥੇ ਆਪਣੇ ਚੌਲ ਬਣ ਕੇ ਰੈਡੀ ਹੋ ਗਏ ਸੀਗੇ, ਅਸੀਂ ਖਾਣ ਲੱਗ ਗਏ ਸੀ। ਮੰਮੀ ਵੀ ਖਾਣ ਲੱਗ ਗਈ ਸੀ, ਮੈਂ ਵੀ ਖਾਣ ਲੱਗ ਗਈ ਸੀ ਤੇ ਮੇਰੀ ਭੈਣ ਜਬਕਿ ਉਹਨਾਂ ਦੀ ਭੂਆ ਬੈਠੀ ਆ, ਉਹ ਵੀ ਚੌਲ ਖਾਣ ਲੱਗ ਗਈ ਸੀ। ਕੱਪੜੇ ਦੇਖ ਲਓ ਜੀ ਸਾਡੇ ਕਿਵੇਂ। ਲਓ ਜੀ, ਟਾਈਮ ਹੋ ਗਿਆ 5:15 ਵਜੇ ਦਾ। ਦੇਖੋ ਮੀਂਹ ਕਿੰਨਾ ਪੈ ਰਿਹਾ ਦੇਖੋ। ਲਓ ਜੀ, ਮੈਂ ਧਾਰ ਚੋਣ ਤੋਂ ਖੜੀ ਹਾਂ। ਦੇਖੋ ਤੁਸੀਂ, ਮੀਂਹ ਇੰਨਾ ਜ਼ਿਆਦਾ, ਇੰਨਾ ਜ਼ਿਆਦਾ, ਪੁੱਛੋ ਨਾ ਤੁਸੀਂ। ਹਟਣ ਦਾ ਨਾਮ ਹੀ ਨਹੀਂ ਲੈ ਰਿਹਾ। ਉਹ ਮੇਰੀ ਦੇਖ ਲਓ ਪੀੜ੍ਹੀ ਪਈ ਆ, ਉੱਥੇ ਬਾਲਟੀ ਪਈ ਆ। ਮੱਝ ਦੀ ਧਾਰ ਮੈਂ ਕੱਢ ਲਈ ਆ, ਬੈੜੀ ਦੀ ਹਜੇ ਚੋਣੀ ਆ। ਹਟਣ ਦਾ ਨਾਮ ਹੀ ਨਹੀਂ ਲੈ ਰਿਹਾ। ਦੇਖੋ ਕੀ ਹੋਇਆ ਪਿਆ ਅੱਜ, ਮੀਂਹ ਨੇ ਕਿੰਨਾ ਬੁਰਾ ਹਾਲ ਕੀਤਾ ਹੋਇਆ। 6 ਵੱਜ ਗਏ ਪੂਰੇ ਸਹੀ। ਮੇਰੇ 2 ਘੰਟੇ ਹੋ ਗਏ ਵੇਟ ਕਰਦੇ ਨੂੰ ਧਾਰ 'ਚ। ਲਓ ਜੀ, ਮੈਂ ਧਾਰ ਚੋ ਕੇ ਲੈ ਕੇ ਆਉਣਾ ਮੱਝ ਦੀ ਤੇ ਬੈੜੀ ਆਪਾਂ ਚੋ ਲਈ।
4 ਵਜੇ ਤੋਂ ਬਾਅਦ ਮੈਂ ਇੰਨੀ ਵੇਟ ਕੀਤੀ ਵੀ ਹੁਣ ਵੀ ਮੀਂਹ ਹਟਿਆ, ਹੁਣ ਵੀ ਮੀਂਹ। ਪੂਰੇ 6 ਵਜੇ, 6 ਵਜੇ ਮੈਂ ਉਵੇਂ ਇੰਨੇ ਮੀਂਹ ਦੇ ਵਿੱਚ ਧਾਰ ਚੋ ਕੇ ਲੈ ਕੇ ਆਈ ਹਾਂ। ਪਤਾ ਲੱਗਿਆ?
ਲਓ ਜੀ, ਆਪਣੇ ਦੇਖ ਲਓ ਹੁਣ ਇੱਥੇ ਮੈਂ ਧਾਰ ਚੋਣ ਲੱਗ ਗਈ ਸੀਗੀ। ਧਾਰ ਜੀ ਮੈਂ ਤੋਂ ਚੋਣ ਲੱਗੀ ਸੱਚੀ 6 ਵਜੇ, 6 ਵਜੇ ਮੈਂ ਸਹੀ ਧਾਰ ਚੋਂਦੀ ਸੀ। ਹੁਣ ਦੇਖ ਲਓ, ਮੀਂਹ ਦੇਖ ਲਓ ਤੁਸੀਂ ਕਿੰਨਾ ਜ਼ਿਆਦਾ ਗਾ, ਇੰਨਾ ਜ਼ਿਆਦਾ ਮੀਂਹ ਆ ਜੀ, ਹਟਣ ਦਾ ਨਾਮ ਹੈ। 4 ਵਜੇ ਦੀ ਮੈਂ ਵੇਟ ਕਰਦੀ ਸੀ, ਹੁਣ ਵੀ ਮੀਂਹ ਹਟ ਜੂ, ਮੈਂ ਧਾਰ ਚੋ ਲਾਂ, ਹੁਣ ਵੀ ਹਟ ਜੂ, ਧਾਰ ਚੋ ਲਾਂ, ਪਰ ਨਹੀਂ ਜੀ, ਮੀਂਹ ਨਹੀਂ ਹਟਿਆ ਹੈਗਾ। 2 ਘੰਟੇ ਫਿਰ ਮੈਂ ਵੇਟ ਕਰਨ ਤੋਂ ਬਾਅਦ ਧਾਰ ਚੋਣ ਲੱਗ ਹੀ ਗਈ ਸੀ ਜੀ। ਹੁਣ ਫਿਰ ਮੈਂ ਕਰਦੀ ਵੀ ਕੀ, ਵੀ ਹੁਣ ਜੇ ਮੈਂ ਦੇਖੀ ਜਾਣਾ ਸੀ ਫਿਰ ਹਨੇਰਾ ਹੋ ਜਾਣਾ ਸੀ। ਵਹਿੜੀ ਨੇ ਵੀ ਰਿੰਗ ਰਿੰਗ ਕੇ ਬੁਰਾ ਹਾਲ ਕਰ ਰੱਖਿਆ ਸੀਗਾ। ਮੀਂਹ ਦੇ ਵਿੱਚ ਹੀ ਜੀ ਫਿਰ ਮੈਂ ਕੱਖ ਪਾਏ, ਮੀਂਹ ਦੇ ਵਿੱਚ ਹੀ ਮੈਂ ਪਾਣੀ ਪਿਆਇਆ, ਮੀਂਹ ਦੇ ਵਿੱਚ ਹੀ ਮੈਂ ਗੋਹਾ ਕੂੜਾ ਸਿੱਟਿਆ, ਸਾਰਾ ਕੰਮ ਕੰਪਲੀਟ ਕੀਤਾ ਜੀ ਫਿਰ ਮੈਂ ਮੀਂਹ ਦੇ ਵਿੱਚ। ਆਪਣਾ ਤਾਂ ਜੀ ਮੀਂਹ ਦੇ ਵਿੱਚ ਸਰ ਜਾਂਦਾ, ਕਿਉਂਕਿ ਆਪਾਂ ਅੰਦਰ ਬਹਿ ਜਾਂਦੇ ਹਾਂ, ਗੈਸ 'ਤੇ ਰੋਟੀ ਬਣਾ ਲੈਂਦੇ ਹਾਂ, ਗੈਸ 'ਤੇ ਚਾਹ ਬਣਾ ਲੈਂਦੇ ਹਾਂ। ਆਪਣਾ ਢਿੱਡ ਤਾਂ ਜੀ ਤਿੰਨੋਂ ਟਾਈਮ ਖਾਣ ਨੂੰ ਮੰਗਦਾ ਹੀ ਮੰਗਦਾ, ਚਾਹੇ ਮੀਂਹ ਪਈ ਜਾਵੇ, ਚਾਹੇ ਬਾਹਰ ਕੁਛ ਮਰਜ਼ੀ ਹੋਵੇ। ਪਰ ਤੁਹਾਨੂੰ ਪਤਾ ਪਸ਼ੂਆਂ ਦਾ ਬਹੁਤ ਜ਼ਿਆਦਾ ਔਖਾ ਜੀ, ਕਿਉਂਕਿ ਪਸ਼ੂਆਂ ਦਾ ਵਿਚਾਰੇ ਟਾਈਮ ਸਿਰ ਕੱਖ ਖਾਣੇ ਨੇ, ਕਿਉਂਕਿ ਜੇ ਆਪਾਂ ਨਹੀਂ ਪਾਵਾਂਗੇ ਇਹਨਾਂ ਨੂੰ, ਇਹਨਾਂ ਨੇ ਆਪਾਂ ਨੂੰ ਅਲਾਰਮ ਦੇਣ ਲੱਗ ਜਾਣਾ, ਫਿਰ ਰਿੰਗਣ ਲੱਗ ਜਾਂਦੇ, ਤੁਹਾਨੂੰ ਪਤਾ ਹੀ ਆ ਜੀ। ਫਿਰ ਆਪਾਂ ਡੰਗਰਾਂ ਨੂੰ ਕੱਖ ਵੀ ਪਾਏ। ਜੇ ਮੈਂ ਧਾਰ ਨਹੀਂ ਚੋਂਦੀ ਸੀ ਜੀ, ਵਹਿੜੀ ਵੀ ਰਿੰਗੀ ਜਾਂਦੀ ਸੀਗੀ। ਫਿਰ ਚਲੋ ਮੀਂਹ ਦੇ ਵਿੱਚ ਹੀ ਮੈਂ ਸਾਰਾ ਕੰਮ ਕੰਪਲੀਟ ਕਰਦਾ ਸੀ। ਮੀਂਹ ਵੀ ਇੰਨਾ ਜ਼ੋਰ ਦਾ ਸੀਗਾ, ਤੁਹਾਨੂੰ ਮੈਂ ਦੱਸ ਹੀ ਨਹੀਂ ਸਕਦੀ। ਬਾਕੀ ਤੁਹਾਨੂੰ ਵੀਡੀਓ 'ਚ ਦਿਖਦਾ ਹੀ ਹੋਣਾ ਵੀ ਕਿੰਨਾ ਜ਼ਿਆਦਾ ਸੀ ਮੀਂਹ। ਦੇਖ ਲਓ, ਐਤਵਾਰ ਦਾ ਸ਼ੁਰੂ ਹੋਇਆ ਹੋਇਆ ਸੀਗਾ, 31 ਤਰੀਕ ਦਾ ਜੀ, ਸਵੇਰੇ 5 ਵਜੇ ਦਾ, ਇੱਕ ਸਕਿੰਟ ਵੀ ਮੀਂਹ ਨਹੀਂ ਰੁਕਿਆ। ਮੀਂਹ ਤਾਂ ਜੀ ਲਗਾਤਾਰ ਪਈ ਜਾ ਰਿਹਾ ਸੀਗਾ। ਅਤੇ ਦੇਖੋ ਜੀ, ਮੇਰਾ ਮੀਂਹ ਨੇ ਕਿੰਨਾ ਜ਼ਿਆਦਾ ਬੁਰਾ ਹਾਲ ਕੀਤਾ ਹੋਇਆ, ਦੇਖ ਲਓ। ਅਤੇ ਕੱਪੜੇ ਮੇਰੇ ਸਾਰੇ ਭਿੱਜੇ ਪਏ ਨੇ ਜੀ। ਉਵੇਂ ਕੰਮ ਕਰਨਾ ਪੈਂਦਾ, ਗੋਹਾ ਕੂੜਾ ਵੀ ਸਿੱਟਣਾ ਪੈਂਦਾ, ਕੱਖ ਵੀ ਪਾਉਣੇ ਪੈਂਦੇ ਨੇ। ਤੁਹਾਨੂੰ ਪਤਾ ਹੀ ਹੈ, ਜੇ ਇਹਨਾਂ ਨੂੰ ਕੱਖ ਨਹੀਂ ਪਾਉਂਦਾ, ਦੁੱਧ ਨਹੀਂ ਦਿੰਦੀਆਂ ਹੈਗੀਆਂ। ਚਲੋ ਜੀ, ਬਹੁਤ ਮੀਂਹ ਨੇ ਬੁਰਾ ਹਾਲ ਕੀਤਾ ਹੋਇਆ। ਹੁਣ ਤਾਂ ਪਰਮਾਤਮਾ ਕਰੇ ਮੀਂਹ ਰੁਕ ਜਾਵੇ, ਪਰ ਰੁਕਣ ਦਾ ਨਾਮ ਨਹੀਂ ਲੈਂਦਾ। ਚਲੋ ਜੀ, ਆਪਾਂ ਵੀ ਕਰਦੇ ਹਾਂ ਵੀਡੀਓ the and. ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ। ਸਾਰੇ ਮੇਰੀ ਵੀਡੀਓ ਨੂੰ ਪੂਰਾ ਦੇਖਿਆ ਕਰੋ। ਸਾਰਿਆਂ ਦਾ ਧੰਨਵਾਦ ਜੀ ਜਿਹੜੇ ਮੇਰੀ ਵੀਡੀਓ।